ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿੰਨਾ ਚਿਰ ਹੋਇਆ, ਕਦੇ ਕੁਝ ਨਹੀਂ ਹੁੰਦਾ ਤੇਰਾ।
ਠੀਕ ਹੈ।
ਹਾਂ, ਠੀਕ ਹੈਗਾ, ਅੱਗੇ ਨਾਲੋਂ ਫਰਕ ਹੈਗਾ।
ਅੱਜ ਮਸ਼ੀਨ ਦਾ ਸੀਜ਼ਨ ਦਾ ਹੈਗਾ ਪਹਿਲਾ ਦਿਨ ਤੇ ਅੱਜ ਮਾੜੀ ਮੋਟੀ ਰੋਕ ਟੋਕ ਹੋ ਸਕਦੀ ਹੈ ਮਸ਼ੀਨ ਨੂੰ, ਕਿਉਂਕਿ ਮਾੜੀ ਮੋਟੀ ਸੈਟਿੰਗ, ਕੋਈ ਆਪਣੀ ਬੈਲਟ ਢਿੱਲੀ ਆ ਜਾਂ ਕੋਈ ਚੈਨ ਢਿੱਲੀ ਆ, ਨਿੱਕੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਵਾ ਤੁਰਨ ਵੇਲੇ। ਤੇ ਬਾਕੀ ਕਾਕੇ ਹੋਣੀ ਲੱਗੇ ਆ ਸੈੱਟ ਸੂਟ ਕਰਕੇ ਕੇਰਾਂ ਚਲਾਉਣ ਹੁਣ। ਤੇ ਬਾਕੀ ਦੇਖਦੇ ਆ ਕਿੰਨਾ ਕੁ ਵੱਢਿਆ ਜਾਂਦਾ ਫਿਰ। ਅੱਜ ਕੰਮ ਕਰਤਾ ਸਟਾਰਟ।
ਕਾਕੇ ਨੇ ਘੇਰਾ ਬਗਲ ਲਿਆ, ਹੁਣ ਕਰ ਲਈ ਮਸ਼ੀਨ ਸਿੱਧੀ। ਅੱਜ ਤਾਂ ਸੈਟਿੰਗ ਸ਼ੂਟਿੰਗ ਹੀ ਕਰੋਗੇ ਤੁਸੀਂ ਮੈਨੂੰ ਲੱਗਦਾ।
ਬਸ ਡਿੱਗੇ ਡੁੱਗੇ ਤਾਂ ਹੀ ਤੁਰਨਾ ਟੱਕਰਾਂ ਮਾਰ।
ਨਹੀਂ, ਝੋਨਾ ਤਾਂ ਖੜਾ ਵਾ, ਇਹਨੂੰ ਟਿੱਕਿਆ ਕਹਿੰਦੇ ਆ?
ਕਹਿੰਦਾ ਜਮਾ ਹੁਣ ਤੇ ਚੱਕਣਾ ਨਹੀਂ ਮੈਂ ਕਰ ਦਿੰਦਾ।
ਉਹ ਚੱਕਣਾ ਤਾਂ ਪੈਣਾ ਵਾ, ਉਹਦੇ ਵਿੱਚ ਝੁਕਿਆ ਹੁੰਦਾ ਮਾੜਾ ਮੋਟਾ।
ਉਹ ਗੱਲ ਵੀ ਪਾਰਟੀ ਆਏ ਹੋ ਜੇ ਕੋਈ ਖਿਆ ਹੀ ਨਹੀਂ।
ਹਾਂ ਨਹੀਂ, ਬਾਕੀ ਛਾਣ ਨੇ ਖਾਲੀ ਕੂਲੀ ਹੋ ਜਾਂਦੇ, ਦਵਾਲਦੇ ਹੋ ਛਾਣ ਨੂੰ ਦਾਣਾ ਮਾਰਦੀ ਮਗਰ। ਲਾਂਗੇ ਨਰਮ ਆ ਨਾ ਅਜੇ।
ਝੋਨੇ ਦਾ ਰੰਗ ਦਾ ਨਰਮ ਹੀ ਦਾ
ਤੇ ਪਹੁੰਚ ਗਏ ਆ ਕੈਮ ਵਾਲੇ ਆਪਣੇ ਕੰਪੈਨ ਚੱਲ ਪਈ ਸੀਗੀ ਤੇ ਪਹਿਲਾ ਗੇੜਾ ਲਾਉਣ ਲੱਗਿਆ ਕਾਕਾ। ਤੇ ਪਹਿਲਾ ਦਿਨ ਅੱਜ ਦੁਪਹਿਰਾ ਕਰਦਾ ਕਾਕੇ ਨੇ, ਯਾਨੀ 1:45 ਚਲਾਈ ਆਪਾਂ ਮਸ਼ੀਨ ਹੁਣ ਤੇ 1:45 ਗੇੜਾ ਬੰਨਣ ਲੱਗਿਆ ਵਾ। ਚੈਨਾਂ ਚੂਨਾਂ ਜੀਆਂ ਢਿੱਲੀਆਂ ਢੁੱਲੀਆਂ, ਬੈਲਟਾਂ ਬੁਲਟਾਂ ਜੀਆਂ ਐਡਲ ਉਡਲ ਕੱਸ ਕੇ ਹੁਣ ਕੰਮ ਚਲਾਇਆ ਮਾੜਾ ਜਿਹਾ। ਤੇ ਬਾਕੀ ਦੇਖਦੇ ਆ ਕਿੰਨਾ ਕੁ ਵੱਢਿਆ ਜਾਂਦਾ। 8 ਕੁ ਕਿੱਲੇ ਵੱਢਣ ਵਾਲੇ ਆ ਆਪਣੇ ਤੇ 26 ਝੋਨਾ ਆਪਣਾ ਇਹ। ਤੇ 26 ਝੋਨੇ ਦੀ ਵਾਰੀ ਆ ਗਈ ਪਹਿਲਾਂ ਤੇ ਵੱਢਣਾ ਸੀ ਆਪਾਂ 7 ਤਰੀਕ ਨੂੰ ਤੇ ਉਦਣ ਲੋਟ ਨਹੀਂ ਆਇਆ ਕੰਮ, ਮੀਂਹ ਪੈ ਗਿਆ ਫਿਰ।
ਤੇ ਬਾਕੀ ਪਾਣੀ ਨਹੀਂ ਲਾਇਆ ਹੋਇਆ ਸੀਗਾ, ਤਾਂ ਕਰਕੇ ਮਸ਼ੀਨ ਚੱਲ ਜੂਗੀ, ਪਰ ਗੁੱਡੀ ਨੂੰ ਮਿੱਟੀ ਲੱਗਦੀ ਵੀ ਹੈ ਨਹੀਂ ਇਹਦੇ। ਤੇ ਬਾਕੀ ਝੋਨਾ ਭਾਰਾ ਵਾ, ਤੇ ਬਾਕੀ ਹੈ ਨਹੀਂ ਸਵਾਹ ਸਵੂ ਜੀ। ਤੇ ਬਾਕੀ ਤਾਂ ਜਿਹਦੇ ਸਵਾਹ ਸਵੂ ਜੀ ਸੀਗੀ, ਮੈਨੂੰ ਲੱਗਦਾ ਆਪਣੇ ਏਰੀਏ 'ਚ ਤਾਂ ਹੁਣ ਰਹੀ ਨਹੀਂ ਹੋਣੀ ਤਕਰੀਬਨ, ਜਿਹੜੀਆਂ ਸੀਗੀਆਂ ਉਹ ਝਾੜਤੀਆਂ ਮੀਂਹ ਨੇ। ਤੇ ਬਾਕੀ ਰੰਗ ਰੂਪ ਦੇਖ ਸਕਦੇ ਆ ਝੋਨੇ ਦਾ ਕਿੱਦਾਂ ਵਾ, ਮੁੰਜਰਾਂ ਪਈਆਂ ਚਮਕਦੀਆਂ ਪੂਰੀਆਂ। ਤੇ ਕੰਮ ਚੱਲ ਪਿਆ। ਤੇ ਮੇਸੀ ਬਾਬੂ ਚੱਲਿਆ ਮਗਰ ਚੈੱਕ ਕਰਨ ਹੁਣ ਦਾਣੇ ਦੂਣੇ। ਤੇ ਪਹਿਲੇ ਦਿਨ ਮਾੜਾ ਮੋਟਾ ਬਾਅਦ ਘਾਟ ਮਸ਼ੀਨ ਕਰ ਦਿੰਦੀ ਹੁੰਦੀ ਆ, ਚੱਲਦੀ ਚੱਲਦੀ ਕੋਈ ਢਿੱਲਾ ਮੱਠਾ ਕੰਮ ਹੁੰਦਾ ਵਿੱਚੋਂ ਸੈਟਿੰਗ ਦਾ ਕੋਈ। ਤੇ ਬਾਕੀ ਇਹ ਅੱਧਾ ਪੌਣਾ ਕਿੱਲਾ ਮੱਥਾ ਗਈ ਹੈ ਗਾਂਹ ਨੂੰ। ਤੇ ਘੇਰਾ ਇਹਨੇ ਮੈਨੂੰ ਲੱਗਦਾ ਕਾਕਾ ਸ਼ਾਇਦ ਇਕੱਠਾ ਹੀ ਵਗਣ ਲਵੇ। ਬਾਕੀ ਦੇਖੋ ਕਿਵੇਂ ਚੱਲਦਾ ਕੰਮ।
ਤੇ ਗਿਆਨੀ ਡਾਊਨ ਵੱਧ ਹੋ ਗਿਆ, ਕਾਕੂ ਵੀ ਹੋ ਗਿਆ ਸੀ। ਕਾਕੂ ਵੀ ਰਿਹਾ 24 ਘੰਟੇ ਕਲਿਆਣੀ ਦੇ, ਤੇ ਇਹ ਦੋ ਘੰਟੇ ਜਾ ਕੇ ਬੋਤਲ ਲਵਾ ਕੇ ਮੁੜਿਆ ਉਹਦਾ।
ਇਹ ਹੁਣ ਘਰੇ ਹੀ ਸਾਰਦਾ ਵਾ।
ਮੈਂ ਕਿਹਾ ਇਹ ਗੱਡਾ ਰੈਸਟ ਹੋਊ ਉਤਰੀ ਚੱਜਣਾ ਛਿੱਲ ਕੱਢ।
ਸੈੱਲ ਘਟ ਗਏ।
ਆਏ ਮੈਨੂੰ ਨਾ ਬੁਲਾ, ਮੈਂ ਤਾਂ ਔਖਾ ਮੂੰਹ ਹੈਗਾ ਔਖਾ ਮੈਂ ਡੇਂਗੂ, ਹਾਂ ਉਹੀ ਹੋਇਆ
बुखार डेंगू से नहीं।
ਆਏ ਤਾਂ ਹੋ ਜਾਂਦਾ ਮੱਛਰ ਤੋਂ। ਕਿਵੇਂ ਝੋਨਾ ਠੀਕ ਆ ਹੂੰ?
हाँ है तो ठीक।
ਮੁੰਜਰ ਤਾਂ ਠੀਕ ਲੱਗਦੀ ਆ।
ਬਾ। ਹੁਣ ਤਾਂ ਆਪਣਾ ਜੱਟਾ ਬੋਰੀ 'ਚ ਪਤਾ ਲੱਗਣਾ ਕਿੰਨਾ ਵਾ।
ਮੈਂ ਕਿਹਾ ਪਤਾ ਨਹੀਂ ਲੱਗਦਾ ਮਸ਼ੀਨ ਆ ਫੋਰਮੈਨ ਆ ਕਿ ਆਪਣੇ ਵਿੱਚ ਹੀ ਆਪਣੇ ਵਾਲੇ ਤੁਰੇ ਫਿਰਦੇ, ਟੈਂਕ ਮਗਰ ਫਿਰ ਦਿੰਦੇ, ਐ ਫਿਰਦੇ ਬੰਦੇ ਕੰਪੈਨ ਕੋਲੇ।
दो जाने दो डल्ले से ले आया।
ਇੱਕ ਆ ਡੱਲੇ ਦਾ,
एक है
ਨਹੀਂ ਤੈਨੂੰ ਆਉਂਦੀ ਨਹੀਂ ਮਾੜੀ ਮੋਟੀ
ਇੱਕ ਭੂਮੀਪੁਰੇ ਦਾ। ਐਨੀ ਤਾਂ ਸਿੱਖ ਦਾ ਕਢਵਾਉਂਦਾ ਚਲਾਉਣੀ ਘਰ ਦੀ ਮਸ਼ੀਨ। ਜਾ ਯਾਰ, ਆਪਣੇ ਖੇਤ ਦਾ ਸਿੱਖੀ ਬਸ ਸਿੱਖਿਆ ਕਿਹਦੇ
ਹੈ?
मैंने सेक के होता मैं
ਇੱਥੇ ਖੰਭਾਂ ਨੇ, ਕੋਈ ਦਰਖਤ ਨਹੀਂ, ਕੋਈ ਹੋਰ
ਨਹੀਂ ਬਸ ਹੁਣ ਆਹੀ ਵੱਢਣਾ ਸਾਰਾ, ਬਸ ਉਧਰ ਵੀ ਆ।
नहीं जी, बस सभी अपनी आई ना 8 किलो
ਜੇ ਆਪਾਂ ਆਪਦੇ ਖੇਤ ਨੂੰ ਸਿੱਖੀ।
21 ਸਹੀ ਆ ਪੂਰਾ,
21 है।
ਕੋਈ ਐ ਬਚ ਗਿਆ ਕਟੋਲੀ ਕਟਾਲੀ ਤੋਂ ਤਾਂ ਪਹਿਲਾਂ ਹੀ।
ਉਹ ਬੱਚੇ
ਮੈਂ ਕਹਿੰਦਾ ਉਹ ਵੀ ਠੀਕ ਆ ਯਾਰ।
ਚਲੋ ਤਾਂ ਮੀਂਹ ਵੀ ਪੈ ਗਿਆ, ਹੁਣ ਤਾਂ ਸਾਫ਼ ਹੋ ਗਿਆ, ਉਹ ਵੈਸੇ ਹੀ ਸਾਫ਼ ਸੀ, ਮੌਸਮ ਹੀ ਠੰਡਾ ਹੋ ਗਿਆ। ਉਹ ਅਸਲੀ ਨਾ ਜਿਹੜੇ ਆਹ 3 ਕੁ ਸਾਲ ਹੋ ਗਏ ਮੌਸਮ ਚੇਂਜ ਹੋਈ ਜਾਂਦਾ ਵਾ, ਜਿਹੜੀ ਇੱਕਦਮ ਗਰਮੀ ਪੈਂਦੀ ਹੈ ਨਾ ਮੀਂਹ ਤੋਂ ਬਾਅਦ।
ਮੌਸਮ ਜੀ ਸਰਦਾਰ ਜੀ ਆਪ ਮੀਂਹ ਪੈ ਗਿਆ ਜੇ ਦਾਣੇ ਦਿਸਣ ਲੱਗ ਗਿਆ ਤਾਂ ਐਂ ਲੱਗਦਾ ਸੀ ਜੇ ਦਾਣਾ ਹੈ ਹੀ
ਆ ਤੂੰ ਤਾਂ ਕਹਿੰਦਾ ਕੈਮ ਵਾਲੇ ਜ਼ਿਆਦੇ ਆ ਕਟੋਲੀ ਆ।
ਜ਼ਿਆਦਾ।
ਉਹ ਸਰਦਾਰ ਸੱਚੀ ਬਾਤ ਸੀ ਤੇਰਾ ਮਨ ਨਹੀਂ ਸੀ ਕਰਦਾ ਖੇਤ ਨੂੰ।
ਨਹੀਂ ਤੇਰੇ ਕਿਵੇਂ ਠੀਕ ਆ?
ਮੇਰੇ ਤਾਂ ਆਪੇ ਹੀ ਵਾਲਾ, ਮੈਂ ਤਾਂ ਪਾਣੀ ਮਚਾ ਮਚਾ ਕੇ ਲਾਇਆ, ਹੁਣ ਵੀ ਪਾਣੀ ਚੱਲਦਾ। ਮੈਂ ਕਿਹਾ ਇੱਥੇ ਹੀ ਲਾ ਦਿੰਦੇ ਪਾਣੀ।
ਚਲੋ ਸਾਰਿਆਂ ਦੇ ਸੀ, ਪਰ ਇਹਨੇ ਧੋਤੇ ਆਪਣੇ।
ਐਤਕੀ ਕੋਈ ਤਜਰਬਾ ਕੰਮ ਨਹੀਂ ਕੀਤਾ।
ਨਾ ਨਾ, ਸਭ ਜ਼ੀਰੋ ਕਰਤੇ ਕੁਦਰਤ ਨੇ।
ਨਹੀਂ ਨਹੀਂ, ਉਹ ਹੀਟ ਜ਼ਿਆਦਾ ਪੈਂਦੀ ਹੈ ਨਾ ਜਿਹੜੀ ਇੱਕਦਮ, ਉਹ ਜਿਹੜੇ ਅੱਜ ਤੋਂ ਆਪਾਂ ਮਹੀਨਾ 20 ਦਿਨ ਪਹਿਲਾਂ ਸੀਗੇ ਧੁੱਪੇ ਬਹਿ ਨਹੀਂ ਹੁੰਦਾ ਸੀ ਘੰਟਾ ਘੰਟਾ।
ਪੱਠੇ ਨਹੀਂ ਚੱਕਣਾ ਹੁੰਦੇ ਪੱਠੇ।
ਹਾਂ
ਗਿੱਲ ਸੀਗਾ ਸਰਦਾਰ ਜੀ, ਮੈਂ ਬੰਦ ਕਰ ਦਿਆ। ਮੈਂ ਕਿਹਾ
ਝੋਨਾ ਦੇਖਣ ਨੂੰ ਤਾਂ ਠੀਕ ਲੱਗਦਾ, ਬਾਕੀ ਦੇਖੋ ਹੁਣ ਮੰਡੀ 'ਚ ਜਾ ਕੇ ਪਤਾ ਲੱਗੂ ਆਪਾਂ ਨੂੰ ਕਿਵੇਂ ਆ। ਘੇਰਾ ਹੋ ਗਿਆ ਅੱਧਾ ਕੁ, ਤੇ ਉਧਰ ਸ਼ੇਰੂ ਨੇ ਟਰਾਲੀ ਖਬੋਲੀ, ਉਧਰ ਨਾਲ ਦੇ ਆਪਣੇ ਪਾਣੀ ਟੁੱਟਿਆ ਸੀ ਖੇਤ ਦਾ, ਤੇ ਉਧਰ 42 ਦੇ ਟਾਇਰ ਵੀ ਅੰਦਰ ਆ ਥੋੜ੍ਹੇ ਜਿਹੇ ਕੀਤੇ ਹੋਏ ਆਲੂਆਂ ਕਰਕੇ, ਛੇੜੇ ਨਹੀਂ ਆਪਾਂ। ਤੇ ਹੁਣ ਕਾਕਾ ਲੈ ਕੇ ਗਿਆ ਟਰੈਕਟਰ ਆਪਦੇ ਵਾਲਾ, ਕੱਢਣਗੇ ਟੋਜਨ ਪਾ ਕੇ, ਦੇਖਦੇ ਆ ਬਾਕੀ ਕਿਵੇਂ ਆ, ਨਿਕਲਦਾ ਜਾਂ ਟੱਕਰਾਂ ਮਰਾਉਂਦਾ। ਮਸ਼ੀਨ ਪਹਿਲਾਂ ਤਾਂ ਕਰਦੀ ਸੀ ਗੜਬੜ ਜੀ, ਮਾੜੇ ਮੋਟੇ ਚਾਈਨਾ ਚੂਨਾ ਢਿੱਲੇ ਸੀ, ਪਰ ਉਦੋਂ ਬਾਅਦ ਚੱਲ ਪਿਆ। ਫਿਰ ਪਹਿਲੇ 'ਚ ਚੱਲਦੀ ਆ ਹੁਣ ਟਿਕਾ ਨਾ ਪੂਰੀ, ਕਿਉਂਕਿ ਜਿਹੜਾ ਲਾਂਗਾ ਹੈ ਉਹ ਥੋੜ੍ਹਾ ਜਿਹਾ ਨਰਮ ਆ ਲਾਣ ਆ ਜਿਹੜਾ ਇਹਦਾ ਝੋਨੇ ਵਾਲਾ, ਤੇ ਟੈਕ ਵੀ ਚੱਲੀ ਜਾਂਦੇ ਅੱਜ ਪਹਿਲਾ ਦਿਨ ਆ। ਚੱਲ ਹੁਣ ਹੌਲੀ ਹੌਲੀ ਸਾਨੂੰ ਲਾਉਣਾ ਪੈਣਾ।
ਹਾਂ ਹਾਂ, ਮੈਂ ਕਿਹਾ ਫੇਰ।
ਲਵਾਇਆ ਸੀ ਜ਼ੋਰ ਕਾਕੇ ਤੇ ਬੱਬੂ ਨੇ, ਪਰ ਗੱਲ ਬਣੀ ਨਹੀਂ। ਤੇ ਇੱਧਰ ਆਪਣੇ ਨਾਲ ਦੇ ਝੋਨੇ ਵਾਲੇ ਦਾ ਪਾਣੀ ਟੁੱਟਿਆ ਹੋਇਆ ਖੇਤ ਦਾ ਆਪਣਾ, ਤੇ ਬਾਕੀ ਕੋਈ ਗੱਲ ਨਹੀਂ, ਨਹੀਂ ਫਿਰ ਮਸ਼ੀਨ ਪਾਉਣੀ ਪਊਗੀ। ਤੇ ਇੱਧਰਲਾ ਪਾਸਾ ਥੋੜ੍ਹਾ ਜਿਹਾ ਝੁਕਿਆ ਜਿਹਾ ਹੋਇਆ, ਉਹਦੇ ਕਰਕੇ ਕਟਰ ਥੋੜ੍ਹਾ ਨੀਵਾਂ ਚੱਲਦਾ ਤੇ ਜਿਹੜਾ ਆਪਣਾ ਇਹਦਾ ਨਾੜਾ ਥੋੜਾ ਨਰਮ ਆ ਹਜੇ ਝੋਨੇ ਦਾ, ਤੇ ਬੋਲਦਾ ਡਰਮ ਮਸ਼ੀਨ ਦਾ ਪੂਰਾ, ਨਾਲੇ SMS ਨਹੀਂ ਲਾਇਆ ਆਪਾਂ, ਕਿਉਂਕਿ ਆਪਾਂ ਬਣਾਉਣੀਆਂ ਗੱਠਾਂ ਰੀਪਰ ਫੇਰ ਕੇ। ਤੇ ਟਰਾਲੀ ਕੱਢ ਕੇ ਹੁਣ ਪਾਉਣ ਲੱਗਿਆ ਵੱਡੇ ਮਗਰ। ਤੇ ਇਹਦੇ ਟਾਇਰ ਥੋੜੇ ਜਿਹੇ ਅੰਦਰ ਕੀਤੇ ਹੋਏ ਆਲੂਆਂ ਕਰਕੇ ਛੇੜੇ ਨਹੀਂ ਆਪਾਂ, ਥੋੜਾ ਜਿਹਾ ਜ਼ੋਰ ਦਾ ਐਂ ਵੀ ਫਰਕ ਪੈ ਜਾਂਦਾ ਵਾ। ਤੇ ਹੁਣ ਕਾਕਾ ਕਹਿੰਦਾ ਕੱਢ ਕੇ ਫਿਰ ਉਹ ਪਾ ਲੈਂਦੇ ਆ, ਕਿਉਂਕਿ ਉਹਦਾ ਗ੍ਰਿਪ ਥੋੜਾ ਫਰਕ ਪੈ ਜਾਂਦਾ ਵੱਡੇ ਟਰੈਕਟਰ ਦਾ ਜ਼ੋਰ ਦਾ। ਦੇਖੋ ਮੂਹਰੇ ਵਜਨ ਵੱਧ ਘੱਟ ਤਾਂ ਨਹੀਂਗਾ।
ਕੀ ਆ ਇਹ?
ਓਏ SMS ਲਾਤਾ ਕਹਿੰਦਾ।
ਅੱਛਾ,
ਪਿੱਛੇ ਨੂੰ ਤਾਂ ਨਹੀਂ ਲੋੜ ਨਾ, ਇਹਨੇ ਪਿੱਛੇ ਨੂੰ ਤੁਰਨਾ ਵਾ ਨਾ ਗਾਂਹ ਨਹੀਂ ਹੋਣਾ ਇਹ ਬਸ। ਤੇ ਹੋ ਜੂ ਪਿੱਛੇ ਨੂੰ
ਮਗਰ ਖਿੱਚ ਲਾਂਗੇ।
ਅਨੇ ਟੋਜਨ ਪਾ ਕੇ ਉਹਦੇ ਨਹੀਂ ਹੋਊ ਮਸ਼ੀਨ, ਇਹਦੇ ਨਾਲ ਵੀ ਨਹੀਂ ਹੋਣਾ, ਇਹਦੇ ਨਾਲ ਵੀ ਨਹੀਂ ਹੋਣਾ, ਇਹਨੇ
ਉਹ ਤਾਂ ਮਸ਼ੀਨ ਵਾਲੀ ਸੀ।
ਮਸ਼ੀਨ ਨਾਲ ਹੀ ਹੋਣਾ, ਕਿਉਂਕਿ ਉਹਨਾਂ ਹੀ ਆਪਾਂ ਮੂਹਰੇ ਟੋਏ ਜੇ ਪੱਟੀ ਜਾਣੇ ਹੁਣ। ਮਸ਼ੀਨ ਨੇ ਕੱਢਤੀ ਤੇ ਉੱਤੇ ਤਿਲਕਦਾ ਜਾਂ ਜਲ ਵੀ ਜਿਹਦੇ ਉੱਤੇ ਜਿਵੇਂ ਉਹੀ ਹੁੰਦਾ ਨਾ। ਬਹੁਤ ਆ ਬਸ। ਜੇ ਲਾਊਗਾ ਜ਼ੋਰ ਅਰੇ ਹੋ ਜਾ। ਹੂੰ।
ਕੰਮ ਕਰਦਾ ਸੀ ਫਤਿਹ, ਤੇ ਇਹ 'ਚ ਦੋ ਕੁ ਟੈਂਕ ਵੱਢੇ ਆਪਾਂ, ਤੇ ਉਧਰ ਇੱਕ ਟਰਾਲੀ ਸ਼ੇਰੂ ਲੈ ਗਿਆ ਤੇ ਉਹ ਜਾਊਗੀ ਮੰਡੀ ਸਵੇਰੇ। ਤੇ ਤਾਮ ਜਾਮ ਲੱਗਿਆ ਇਕੱਠਾ ਕਰਨ ਸਾਰਾ, ਤੇ ਬੱਬੂ ਵੀ ਗੱਡੀ ਕੱਢ ਲਿਆ ਤੇ ਸਹਿਬ ਸਾਹਿਬ ਹੁਣੀ ਉਡੀਕਦੇ ਆ ਉਧਰ ਮੋਟਰ ਤੇ। ਤੇ ਪਾ ਦਿੰਦਾ ਮੈਂ ਕੋਈ ਨਾ। ਤੇ ਬਾਕੀ ਵੀਡੀਓ ਕਰਦੇ ਆ ਬੰਦ ਫਿਰ ਅੱਜ ਵਾਲੀ। ਅੱਜ ਵਾਲੀ ਵੀਡੀਓ ਕਿੱਦਾਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਤੁਹਾਨੂੰ ਹੋਰ ਵੀ ਨਵੀਆਂ ਵੀਡੀਓ ਮਿਲਦੀਆਂ ਰਹਿਣ। ਓਕੇ, ਧੰਨਵਾਦ ਸਾਰਿਆਂ ਦਾ, ਮਿਲਦੇ ਨਵੀਂ ਵੀਡੀਓ ਲੈ ਕੇ।